ਨਮਸਕਾਰ, ਆਰਸੀਨ ਵੁੱਡਸ ਤੋਂ ਆਸ਼ੀਸ਼ ਮਿੱਤਾ। ਚਾਰ ਪੋਸਟਰ ਟੀਕ ਦੀ ਲੱਕੜ ਦਾ ਬਿਸਤਰਾ, ਹਲਕਾ ਅਖਰੋਟ ਫਿਨਿਸ਼, ਦੋ ਸਾਈਡ ਟੇਬਲ, ਦਰਾਜ਼ ਦੀ ਛਾਤੀ, ਇਹੀ ਹੈ ਜੋ ਮੈਂ ਤੁਹਾਨੂੰ ਅੱਜ ਦਿਖਾ ਰਿਹਾ ਹਾਂ। ਜਦੋਂ ਅਸੀਂ ਪੋਸਟਰ ਬੈੱਡ ਬਾਰੇ ਗੱਲ ਕਰਦੇ ਹਾਂ, ਤਾਂ ਇਸ ਵਿੱਚ ਆਮ ਤੌਰ ਤੇ ਚਾਰ ਪੋਸਟਰ ਹੁੰਦੇ ਹਨ ਅਤੇ ਇਸ ਤਰ੍ਹਾਂ ਦੀ ਛਤਰੀ ਹੁੰਦੀ ਹੈ। ਇਸ ਲਈ ਇਹਨਾਂ ਨੂੰ ਕੈਨੋਪੀ ਬੈੱਡ, ਮੱਛਰਦਾਨੀ ਬੈੱਡ ਵਜੋਂ ਵੀ ਜਾਣਿਆ ਜਾਂਦਾ ਹੈ ਅਤੇ ਜਿਸ ਨੂੰ ਤੁਸੀਂ ਦੇਖ ਰਹੇ ਹੋ, ਉਹ ਅਸਲ ਅੰਗਰੇਜ਼ੀ ਮੂਲ ਵਿਕਟੋਰੀਅਨ ਡਿਜ਼ਾਈਨ ਹੈ। ਅਤੇ ਇਹ ਤੁਹਾਡੇ ਕੋਲ ਹੈ। ਤੁਸੀਂ ਕਈ ਫਿਲਮਾਂ ਦੇ ਸ਼ੋਅਜ਼ ਵਿੱਚ ਦੇਖਿਆ ਹੋਵੇਗਾ ਅਤੇ ਜੇਕਰ ਤੁਸੀਂ ਪੁਰਾਣੇ ਪੈਲੇਸਾਂ ਜਾਂ ਪੁਰਾਣੇ ਰਵਾਇਤੀ ਕਿਸਮ ਦੇ ਹੋਟਲਾਂ ਦੀ ਜਾਂਚ ਕਰਦੇ ਹੋ, ਤਾਂ ਤੁਹਾਨੂੰ ਉੱਥੇ ਬੈਠਾ ਇੱਕੋ ਜਿਹਾ ਬਿਸਤਰਾ ਮਿਲੇਗਾ। ਜੇ ਮੈਂ ਹਾਲ ਹੀ ਦੀ ਇੱਕ film Doctor Strange Multiverse of Madness ਦੀ ਗੱਲ ਕਰੀਏ, ਤਾਂ ਉਸ ਫਿਲਮ ਵਿੱਚ, ਉਸ ਸੀਨ ਵਿੱਚ ਜਿੱਥੇ ਡਾਕਟਰ ਸਟ੍ਰੇਂਜ ਸੁਪਨੇ ਤੋਂ ਬਾਅਦ ਮੰਜੇ ਤੋਂ ਉੱਠ ਰਿਹਾ ਹੈ, ਉੱਥੇ ਉਹੀ ਬਿਸਤਰਾ ਦਿਖਾਈ ਦੇ ਰਿਹਾ ਹੈ, ਕਿਉਂਕਿ ਅਸਲ ਅੰਗਰੇਜ਼ੀ ਡਿਜ਼ਾਈਨ ਮੈਂ ਤੁਹਾਨੂੰ ਪਹਿਲਾਂ ਵੀਡੀਓ ਵਿੱਚੋਂ ਇੱਕ ਵਿੱਚ ਸਮਾਨ ਡਿਜ਼ਾਈਨ ਦਿਖਾਇਆ ਹੈ ਅਤੇ ਇਹ ਰਾਣੀ ਦਾ ਆਕਾਰ ਸੀ, ਇਹ ਕਿੰਗ ਸਾਈਜ਼ ਹੈ। ਜਦੋਂ ਅਸੀਂ ਕਿਸੇ ਬਿਸਤਰੇ ਦੇ ਆਕਾਰ ਬਾਰੇ ਗੱਲ ਕਰਦੇ ਹਾਂ, ਤਾਂ ਇਹ ਗੱਦੇ ਦੇ ਆਕਾਰ ਦੁਆਰਾ ਮਾਪਿਆ ਜਾਂਦਾ ਹੈ, ਅਸਲ ਮਾਪਾਂ ਤੋਂ ਨਹੀਂ ਬਲਕਿ ਚਟਾਈ ਦੇ ਆਕਾਰ ਦੁਆਰਾ। ਭਾਰਤ ਵਿੱਚ ਗੱਦੇ ਦਾ ਆਕਾਰ ਰਾਜਾ ਦਾ ਆਕਾਰ ਜਾਂ ਰਾਣੀ ਦਾ ਆਕਾਰ ਹੁੰਦਾ ਹੈ। ਕਿੰਗ ਦਾ ਆਕਾਰ 6 ਫੁੱਟ ਖੱਬੇ ਤੋਂ ਸੱਜੇ ਅਤੇ 6.5 ਫੁੱਟ ਅੱਗੇ ਤੋਂ ਪਿੱਛੇ ਹੈ। ਇਸ ਲਈ 72 2 ਗੁਣਾ 8 ਇੰਚ ਅਤੇ ਇਹ ਭਾਰਤ ਵਿੱਚ ਸਟੈਂਡਰਡ ਕਿੰਗ ਸਾਈਜ਼ ਹੈ। ਮੈਂ ਅਜਿਹਾ ਕਿਉਂ ਕਹਿ ਰਿਹਾ ਹਾਂ? ਕਿਉਂਕਿ ਹਰ ਦੇਸ਼ ਵਿੱਚ ਗੱਦੇ ਦਾ ਵੱਖਰਾ ਆਕਾਰ ਹੁੰਦਾ ਹੈ। ਇੱਥੇ ਇੱਕ ਚਾਰਟ ਹੈ ਜਿੱਥੇ ਤੁਸੀਂ ਵੱਖ-ਵੱਖ ਆਕਾਰ ਦੇ ਨਾਲ ਵੱਖ-ਵੱਖ ਦੇਸ਼ਾਂ ਨੂੰ ਦੇਖ ਸਕਦੇ ਹੋ। ਮੈਂ ਇਸ ਚਾਰਟ ਨੂੰ ਵੈਬਸਾਈਟ ਤੇ ਵੀ ਪਾਵਾਂਗਾ, ਜਿੱਥੇ ਤੁਸੀਂ ਆਕਾਰਾਂ ਦੀ ਤੁਲਨਾ ਕਰ ਸਕਦੇ ਹੋ ਅਤੇ ਜੇਕਰ ਤੁਹਾਨੂੰ ਕਿਸੇ ਖਾਸ ਆਕਾਰ ਦੇਸ਼ ਲਈ ਕੋਈ ਲੋੜ ਹੈ, ਤਾਂ ਤੁਸੀਂ ਸਾਨੂੰ ਦੱਸ ਸਕਦੇ ਹੋ। ਅਸੀਂ ਇਹ ਤੁਹਾਡੇ ਲਈ ਬਣਾਵਾਂਗੇ। ਇਸ ਬੈੱਡ ਦਾ ਅਸਲ ਖੇਤਰ 7 ਫੁੱਟ ਅੱਗੇ ਤੋਂ ਪਿੱਛੇ ਅਤੇ 70 6 ਇੰਚ 4 ਇੰਚ 6 ਫੁੱਟ ਤੋਂ ਵੱਧ ਖੱਬੇ ਤੋਂ ਸੱਜੇ ਹੈ। ਇਸ ਦੇ ਨਾਲ ਹੀ ਸਾਡੇ ਕੋਲ ਦੋ ਸਾਈਡ ਟੇਬਲ ਹਨ। ਮੈਂ ਸਾਈਡ ਟੇਬਲ ਤੇ ਜਾਵਾਂਗਾ। ਇਸ ਤੋਂ ਪਹਿਲਾਂ ਇਸ ਯੂਨਿਟ ਦੀ ਉਚਾਈ, ਛਤਰੀ ਅਤੇ ਅੰਦਰੂਨੀ ਨੱਕਾਸ਼ੀ ਦੇ ਕੰਮ ਦੇ ਨਾਲ ਕੁੱਲ 7.5 ਫੁੱਟ ਦੀ ਉਚਾਈ ਹੈ, ਜੋ ਤੁਸੀਂ ਯੂਨਿਟ ਤੇ ਦੇਖਦੇ ਹੋ। ਇਹੀ ਵਿਸ਼ੇਸ਼ਤਾ ਹੈ, ਇਹੀ ਗੁਣ ਹੈ ਅਤੇ ਇਹੀ ਹੈ ਸਾਡਾ ਕੰਮ ਨੱਕਾਸ਼ੀ। ਅਸੀਂ ਲੋਕ ਉੱਕਰ ਰਹੇ ਹਾਂ ਅਤੇ ਉਹ ਸਾਰਾ ਕੰਮ ਜੋ ਤੁਸੀਂ ਇਸ ਯੂਨਿਟ ਤੇ ਦੇਖ ਰਹੇ ਹੋ, ਇਹ CNC ਜਾਂ ਸਵੈਚਾਲਿਤ ਮਸ਼ੀਨ ਜਾਂ ਰਾਊਟਰ ਦੁਆਰਾ ਨਹੀਂ ਕੀਤਾ ਜਾਂਦਾ ਹੈ। ਇਹ ਹੱਥੀਂ ਉਕਰਿਆ ਹੋਇਆ ਹੈ। ਵਾਸਤਵ ਵਿੱਚ ਸਾਡੇ ਸਾਰੇ ਫਰਨੀਚਰ ਹੱਥ ਨਾਲ ਉਕਰੇ ਹੋਏ ਹਨ ਅਤੇ ਇਹ ਸਾਡੇ ਕੋਲ ਕਲਾ ਹੈ। ਅੱਗ ਲਗਾਉਣ ਦੀ ਕਲਾ, ਜਿਸ ਨੂੰ ਅਸੀਂ ਦੁਨੀਆ ਭਰ ਵਿੱਚ ਉਤਸ਼ਾਹਿਤ ਕਰ ਰਹੇ ਹਾਂ।
ਇਸ ਸਮੇਂ ਸਾਡੇ ਕੋਲ ਲਗਭਗ ਤੋਂ ਵੱਧ ਦੇਸ਼ ਹਨ ਅਤੇ ਜਿੱਥੇ ਅਸੀਂ ਨਿਰਯਾਤ ਕਰ ਰਹੇ ਹਾਂ ਅਤੇ ਸਾਡੇ ਕੋਲ ਭਾਰਤ ਵਿੱਚ ਟ੍ਰੇਡਮਾਰਕ ਦੇ ਨਾਲ-ਨਾਲ ਅੰਤਰਰਾਸ਼ਟਰੀ ਟ੍ਰੇਡਮਾਰਕ ਵੀ ਹਨ। ਅਤੇ ਅਗਜ਼ਨੀ ਹੁਣ ਸ਼ਾਹੀ ਦੇ 35 ਤੋਂ ਵੱਧ ਦੇਸ਼ਾਂ ਵਿੱਚ ਇੱਕ ਬ੍ਰਾਂਡ ਨਾਮ ਹੈ। ਪ੍ਰੀਮੀਅਮ ਹੱਥਾਂ ਨਾਲ ਉਕਰੀ ਹੋਈ ਫਰਨੀਚਰ ਜੋ ਤੁਸੀਂ ਇੱਥੇ ਦੇਖ ਸਕਦੇ ਹੋ, ਉਹ ਪੂਰੀ ਤਰ੍ਹਾਂ ਦਿਖਾਈ ਦੇ ਰਿਹਾ ਹੈ। ਠੋਸ ਟੀਕ ਦੀ ਲੱਕੜ ਵਿੱਚ ਸਭ ਕੁਝ ਹੈ ਜੋ ਤੁਸੀਂ ਇੱਥੇ ਦੇਖਦੇ ਹੋ, ਸਿਵਾ ਵਿਚਕਾਰਲਾ ਸਪੋਰਟ ਵਾਲਾ ਹਿੱਸਾ। ਇਸ ਖੇਤਰ ਦੇ ਵਿਚਕਾਰ ਸਭ ਕੁਝ ਠੋਸ ਟੀਕ ਦੀ ਲੱਕੜ ਹੈ ਅਤੇ ਰੰਗ ਗਾਹਕ ਦੀ ਪਸੰਦ ਅਨੁਸਾਰ ਹਲਕਾ ਅਖਰੋਟ ਅਰਧ ਗਲੌਸ ਫਿਨਿਸ਼ ਹੈ। ਜਿਵੇਂ ਕਿ ਤੁਸੀਂ ਡਿਜ਼ਾਈਨ ਦੇਖਦੇ ਹੋ, ਉਸੇ ਤਰ੍ਹਾਂ ਦੇ ਸਾਹਮਣੇ ਸਾਡੇ ਕੋਲ ਪਿਛਲੇ ਪਾਸੇ ਡਿਜ਼ਾਈਨ ਹੈ ਅਤੇ ਅਸਲੀ ਵਿਕਟੋਰੀਅਨ ਡਿਜ਼ਾਈਨ ਦੇ ਅਨੁਸਾਰ ਹਰ ਜਗ੍ਹਾ ਚੰਗੀ ਤਰ੍ਹਾਂ ਉਕਰੀ ਹੋਈ ਹੈ। ਸਾਈਡ ਟੇਬਲਾਂ ਵੱਲ ਵਧਦੇ ਹੋਏ, ਇਸ ਵਿੱਚ ਇੱਕ ਵਧੀਆ ਸਾਈਡ ਟੇਬਲ ਹੈ ਅਤੇ ਦੁਬਾਰਾ ਥੰਮ੍ਹਾਂ ਦਾ ਡਿਜ਼ਾਈਨ ਪਾਸਿਆਂ ਤੇ ਦੁਹਰਾਇਆ ਗਿਆ ਹੈ। ਇਹ 18 ਇੰਚ ਚੌੜਾ ਹੈ, ਅੱਗੇ ਤੋਂ ਪਿੱਛੇ 16 ਇੰਚ, ਪਦ 24 2 ਫੁੱਟ ਹੈ ਅਤੇ ਪਿਛਲੇ ਪਾਸੇ ਉਕਰੀ ਹੋਈ ਤਿੰਨ ਸਾਈਡਾਂ ਕੰਧ ਵੱਲ ਜਾਣਗੀਆਂ, ਇਸ ਲਈ ਪਿਛਲੇ ਪਾਸੇ ਉਕਰੀ ਦੀ ਕੋਈ ਲੋੜ ਨਹੀਂ ਹੈ। ਇਹ ਤਿੰਨ ਦਰਾਜ਼ਾਂ ਵਾਲਾ ਸਾਈਡ ਟੇਬਲ ਹੈ। ਹੁਣ ਦਰਾਜ਼ਾਂ ਦੀ ਛਾਤੀ ਵੱਲ ਵਧਣਾ। ਇਹ ਦਰਾਜ਼ਾਂ ਦੀ ਛਾਤੀ ਹੈ ਜੋ ਸਾਡੇ ਕੋਲ ਇਸ ਯੂਨਿਟ ਦੇ ਨਾਲ ਹੈ ਅਤੇ ਇਹ 42 ਇੰਚ 3.5 ਫੁੱਟ ਖੱਬੇ ਤੋਂ ਸੱਜੇ, ਅੱਗੇ ਤੋਂ ਪਿੱਛੇ ਮੁੜ 16 ਇੰਚ, ਉਚਾਈ 3 ਫੁੱਟ ਹੈ ਅਤੇ ਖੰਭਿਆਂ ਦਾ ਉਹੀ ਡਿਜ਼ਾਈਨ ਬਹੁਤ ਸਾਰੇ ਦਰਾਜ਼ਾਂ ਨਾਲ ਦੁਹਰਾਇਆ ਗਿਆ ਹੈ, ਜਿਵੇਂ ਦਰਾਜ਼ ਦੀ ਛਾਤੀ ਵਿੱਚ ਲੋੜੀਂਦਾ ਹੈ। ਆਕਾਰ ਨੂੰ ਸੋਧਿਆ ਜਾ ਸਕਦਾ ਹੈ ਜੇਕਰ ਤੁਸੀਂ ਦਰਾਜ਼ ਦੀ ਵੱਡੀ ਛਾਤੀ ਚਾਹੁੰਦੇ ਹੋ, ਜਿਵੇਂ ਕਿ ਆਸਟ੍ਰੇਲੀਆ ਵਿੱਚ ਉਹ ਇਸ ਨੂੰ ਲੰਬੇ ਮੁੰਡੇ ਨੂੰ ਛੋਟਾ ਲੜਕਾ ਲੰਬਾ ਰੜਕਾ ਕਹਿੰਦੇ ਹਨ, ਜੋ ਕੀਤਾ ਜਾ ਸਕਦਾ ਹੈ। ਅਤੇ ਇਸੇ ਤਰ੍ਹਾਂ ਸਾਈਡ ਟੇਬਲ, ਜੇ ਤੁਸੀਂ ਇੱਕ ਵੱਡਾ ਜਾਂ ਚੌੜਾ ਜਾਂ ਉੱਚਾ ਪ੍ਰਾਪਤ ਕਰਨਾ ਚਾਹੁੰਦੇ ਹੋ, ਜੋ ਕੀਤਾ ਜਾ ਸਕਦਾ ਹੈ। ਉਸ ਯੂਨਿਟ ਵਿੱਚ ਜੇਕਰ ਤੁਸੀਂ ਰਾਣੀ ਸਾਈਜ਼ ਲਈ ਜਾਣਾ ਚਾਹੁੰਦੇ ਹੋ, ਤਾਂ ਇਹ ਵੀ ਕੀਤਾ ਜਾ ਸਕਦਾ ਹੈ। ਇਸ ਲਈ ਆਕਾਰ ਤੁਹਾਡੀ ਲੋੜ ਅਨੁਸਾਰ ਅਨੁਕੂਲਿਤ ਹੋ ਸਕਦੇ ਹਨ। ਰੰਗ ਵੀ। ਇਸ ਲਈ ਕੋਈ ਵੀ ਖਾਸ ਰੰਗ ਜੋ ਤੁਸੀਂ ਕੁਦਰਤੀ ਟੀਕ ਦੀ ਲੱਕੜ ਦੀ ਛਾਂ ਵਾਂਗ ਹਲਕੇ ਰੰਗ ਦੀ ਭਾਲ ਕਰ ਰਹੇ ਹੋ, ਅਸੀਂ ਅਜਿਹਾ ਕਰ ਸਕਦੇ ਹਾਂ। ਜੇਕਰ ਤੁਸੀਂ ਸੋਨੇ ਚਾਂਦੀ ਵਰਗੇ ਰੰਗਾਂ ਦੀ ਤਲਾਸ਼ ਕਰ ਰਹੇ ਹੋ, ਜਾਂ ਤਾਂਬਾ, ਜਾਂ ਮੰਨ ਲਓ ਵਾਈਟ ਆਫ ਵਾਈਟ, ਜਾਂ ਸ਼ੈਂਪੇਨ, ਜਾਂ ਹੋਰ ਰੰਗਾਂ ਦੀਆਂ ਪੁਰਾਣੀਆਂ ਕਿਸਮਾਂ, ਅਸੀਂ ਤੁਹਾਡੇ ਲਈ ਇਹ ਕਰ ਸਕਦੇ ਹਾਂ। ਅਸੀਂ ਪਹਿਲਾਂ ਹੀ ਦਿਖਾ ਚੁੱਕੇ ਹਾਂ YouTube ਤੇ 600 ਤੋਂ ਵੱਧ ਵੀਡੀਓਜ਼ ਵਿੱਚ ਕਈ ਰੰਗ, ਕਈ ਡਿਜ਼ਾਈਨ, ਫੈਬਰਿਕ ਦੇ ਨਾਲ ਪੈਟਰਨ, ਕੁਸ਼ਨ ਦੇ ਨਾਲ, ਕੁਸ਼ਨ ਦੇ ਬਿਨਾਂ, ਸਭ ਕੁਝ ਆਪਣੀ ਪਸੰਦ ਅਨੁਸਾਰ ਅਨੁਕੂਲਿਤ ਕੀਤਾ ਜਾ ਸਕਦਾ ਹੈ। ਤੁਸੀਂ ਸਾਡੀ ਵੈਬਸਾਈਟ ਤੇ ਜਾ ਸਕਦੇ ਹੋ ਅਤੇ ਤੁਹਾਨੂੰ ਉੱਥੇ ਲਗਭਗ ਸਾਰੇ ਡਿਜ਼ਾਈਨ ਮਿਲ ਜਾਣਗੇ ਜੋ ਅਸੀਂ ਅਸਲ ਤਸਵੀਰਾਂ ਵਿੱਚ ਕੀਤੇ ਹਨ, ਕੈਟਾਲਾਗ ਨਹੀਂ, ਪਰ ਅਸਲ ਤਸਵੀਰਾਂ। ਅਤੇ ਜੇਕਰ ਤੁਸੀਂ ਸਾਡੀਆਂ ਚੀਜ਼ਾਂ ਦੀ ਦੂਜਿਆਂ ਨਾਲ ਤੁਲਨਾ ਕਰਨਾ ਚਾਹੁੰਦੇ ਹੋ, ਤੁਸੀਂ ਵੈੱਬਸਾਈਟ ਤੇ ਸਾਡੇ ਪ੍ਰਸ਼ੰਸਾ ਪੱਤਰ ਸੈਕਸ਼ਨ ਤੇ ਵੀ ਜਾ ਸਕਦੇ ਹੋ। ਪ੍ਰਸ਼ੰਸਾ ਪੱਤਰਾਂ ਵਿੱਚ ਤੁਹਾਨੂੰ ਅਸਲ ਵਿੱਚ ਅਸਲ ਤਸਵੀਰਾਂ ਮਿਲਣਗੀਆਂ ਜੋ ਗਾਹਕ ਦੇ ਸਥਾਨ ਤੋਂ ਆ ਰਹੀਆਂ ਹਨ। ਸਟਾਕ ਗਾਹਕ ਦੇ ਸਥਾਨ ਤੇ ਪਹੁੰਚਦਾ ਹੈ, ਉਹ ਤਸਵੀਰ ਲੈਂਦੇ ਹਨ, ਉਹ ਸਾਨੂੰ ਆਪਣੇ ਆਸ਼ੀਰਵਾਦ ਨਾਲ ਭੇਜਦੇ ਹਨ। ਅਸੀਂ ਇਸ ਨੂੰ ਸਾਡੀ ਵੈੱਬਸਾਈਟ ਤੇ ਖੁਸ਼ੀ ਨਾਲ ਪੋਸਟ ਕਰਦੇ ਹਾਂ ਅਤੇ ਤੁਸੀਂ ਇਸ ਨੂੰ ਉੱਥੇ ਦੇਖ ਸਕਦੇ ਹੋ। ਅਤੇ ਇਹ ਇੱਕ ਬਹੁਤ ਲੰਮੀ ਸੂਚੀ ਹੈ, ਸੈਂਕੜੇ ਅਤੇ ਸੈਂਕੜੇ ਆਈਟਮਾਂ ਵਿਸ਼ਵ ਪੱਧਰ ਤੇ ਪ੍ਰਦਾਨ ਕੀਤੀਆਂ ਗਈਆਂ ਹਨ, ਨਾ ਸਿਰਫ ਭਾਰਤ। ਇੱਥੇ ਇੱਕ ਹੋਰ ਮਦਦਗਾਰ ਬਿੰਦੂ ਇਹ ਹੋਵੇਗਾ, ਜੇਕਰ ਤੁਸੀਂ ਦੇਖ ਰਹੇ ਹੋ ਅਤੇ ਤੁਸੀਂ ਥੋੜ੍ਹਾ ਜਿਹਾ ਉਲਝਣ ਵਿੱਚ ਹੋ ਕਿ ਕਿਹੜਾ ਰੰਗ ਜਾਂ ਕਿਹੜਾ ਡਿਜ਼ਾਈਨ, ਪ੍ਰਸ਼ੰਸਾ ਪੱਤਰ ਭਾਗ ਵਿੱਚ ਗਾਹਕ ਦੇ ਸਥਾਨ ਤੋਂ ਅਸਲ ਤਸਵੀਰਾਂ ਦੀ ਇੱਕ ਲੰਮੀ ਸੂਚੀ ਹੈ ਜੋ ਇਹ ਫੈਸਲਾ ਕਰਨ ਵਿੱਚ ਤੁਹਾਡੀ ਮਦਦ ਕਰ ਸਕਦੀ ਹੈ ਤੁਹਾਡੀ ਜਗ੍ਹਾ ਤੇ ਕੀ ਚੰਗਾ ਲੱਗੇਗਾ। ਇਸ ਲਈ ਤੁਸੀਂ ਉਸ ਅਨੁਸਾਰ ਚੁਣ ਸਕਦੇ ਹੋ ਅਤੇ ਤੁਸੀਂ ਫੈਸਲਾ ਕਰ ਸਕਦੇ ਹੋ ਕਿ ਇਹ ਆਰਟਵਰਕ ਹੈਂਡਵਰਕ ਹੈ ਅਤੇ ਸਾਡੀ ਗੁਣਵੱਤਾ ਦੇ ਨਾਲ-ਨਾਲ ਸਾਡੇ ਵਿਸ਼ੇਸ਼ਤਾ ਹੈ। ਜੇਕਰ ਤੁਸੀਂ ਕੁਝ ਹੋਰ ਲੱਭ ਰਹੇ ਹੋ, ਹੋ ਸਕਦਾ ਹੈ ਕਿ ਇੰਟਰਨੈਟ ਤੇ ਤੁਹਾਨੂੰ ਕੋਈ ਤਸਵੀਰ ਮਿਲੇ, ਤੁਸੀਂ ਇਸ ਨੂੰ ਸਾਨੂੰ ਭੇਜ ਸਕਦੇ ਹੋ ਅਤੇ ਸਾਨੂੰ ਲੋੜ ਬਾਰੇ ਚਰਚਾ ਕਰਨ ਵਿੱਚ ਖੁਸ਼ੀ ਹੋਵੇਗੀ। ਕੀਮਤ ਲਈ ਵੀ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਨੰਬਰ ਇੱਥੇ ਹੀ ਹੈ, ਸਾਡੀ ਵੈੱਬਸਾਈਟ ਦੇ ਵੇਰਵੇ ਇੱਥੇ ਹਨ। ਤੁਸੀਂ ਸਾਨੂੰ ਸੁਨੇਹਾ ਭੇਜ ਸਕਦੇ ਹੋ। ਸਾਨੂੰ ਜਵਾਬ ਦੇਣ ਅਤੇ ਲੋੜ ਤੇ ਚਰਚਾ ਕਰਨ ਵਿੱਚ ਖੁਸ਼ੀ ਹੋਵੇਗੀ। ਜੇਕਰ ਤੁਹਾਡੇ ਕੋਈ ਸਵਾਲ ਹਨ ਜਾਂ ਤੁਹਾਡੇ ਕੋਲ ਕੋਈ ਫੀਡਬੈਕ ਹੈ ਜਾਂ ਤੁਸੀਂ ਸਾਨੂੰ ਦੱਸ ਸਕਦੇ ਹੋ। ਜੇਕਰ ਤੁਸੀਂ ਕੁਝ ਕਰ ਰਹੇ ਹੋ ਅਤੇ ਤੁਹਾਨੂੰ ਇਹ ਪਸੰਦ ਨਹੀਂ ਹੈ, ਤਾਂ ਤੁਸੀਂ ਸਾਡੇ ਤੇ ਸਾਡੇ ਵਿੱਚ ਸੁਧਾਰ ਕਰਨਾ ਚਾਹੁੰਦੇ ਹੋ ਅਤੇ ਜੋ ਵੀ ਤੁਸੀਂ ਕਹਿਣਾ ਚਾਹੁੰਦੇ ਹੋ, ਕਿਰਪਾ ਕਰਕੇ ਸਾਨੂੰ ਦੱਸੋ, ਅਸੀਂ ਕਰਾਂਗੇ। ਤੁਹਾਡੇ ਤੋਂ ਸੁਣ ਕੇ ਖੁਸ਼ੀ ਹੋਈ। ਉਮੀਦ ਹੈ ਕਿ ਤੁਹਾਨੂੰ ਸਾਡਾ ਕੰਮ ਪਸੰਦ ਆਇਆ। ਧੰਨਵਾਦ।